ਮੀਂਹ ਗੜੇਮਾਰੀ ਅਲਰਟ, ਕੈਪਸ਼ਨ ਤੁਸੀਂ ਪੜ੍ਹ ਹੀ ਲਿਆ ਹੋਣਾ। ਸਤਿ ਸ਼੍ਰੀ ਅਕਾਲ ਜੀ, ਜੁੜ ਚੁੱਕੇ ਹੋ ਮੌਸਮ ਪੰਜਾਬ ਦਾ ਚੈਨਲ ਦੇ ਨਾਲ ਤੇ ਮੈਂ ਬਲਜਿੰਦਰ ਸਿੰਘ ਮਾਨ। ਅੱਜ ਪੱਚੀ ਫਰਵਰੀ ਦੋ ਹਜ਼ਾਰ ਪੱਚੀ ਹੋ ਚੁੱਕਿਆ ਹੈਗਾ ਤੇ ਟਾਈਮ ਕਰੀਬ ਰਾਤ ਦੇ ਅੱਠ ਵਜਣ ਜਾ ਰਹੇ ਨੇ। ਗੱਲਬਾਤ ਆਉਂਦੇ ਦਿਨਾਂ ਦੇ ਮੌਸਮ ਬਾਰੇ ਕਰਾਂਗੇ, ਆਉਣ ਵਾਲੇ ਜਿਹੜੇ ਪੱਛਮੀ ਸਿਸਟਮ ਨੇ ਉਹਦੇ ਬਾਰੇ ਗੱਲਬਾਤ ਤੁਹਾਡੇ ਨਾਲ ਸਾਂਝੀ ਕਰਾਂਗੇ, ਕਿਹੜੇ ਕਿਹੜੇ ਇਲਾਕਿਆਂ 'ਚ, ਕਿਹੜੇ ਕਿਹੜੇ ਜ਼ਿਲ੍ਹਿਆਂ 'ਚ ਕਿੱਥੇ ਕਿੱਥੇ ਕਿੰਨਾ ਕਿੰਨਾ ਮੀਂਹ ਪੈ ਸਕਦਾਗਾ ਤੇ ਕਿਹੜੇ ਇਲਾਕਿਆਂ 'ਚ ਗੜੇਮਾਰੀ ਦੇ ਚਾਂਸ ਰਹਿਣਗੇ, ਉਹਦੇ ਬਾਰੇ ਗੱਲਬਾਤ ਕਰਾਂਗੇ। ਤੇ ਜੁੜ ਜਾਓ ਤੁਸੀਂ ਲਾਈਵ। ਲਾਈਵ ਹੁਣ ਆਪਾਂ ਬਹੁਤਾ ਚਿਰ ਨਹੀਂ ਕਰਨਾਗਾ, ਆਉਂਦੇ ਦਿਨਾਂ ਵਿੱਚ ਜਾਂ ਮਤਲਬ ਕਿ ਆਉਂਦੇ ਮਹੀਨੇ ਵਿੱਚ ਹੁਣ ਲਾਈਵ ਜਿਹੜਾ ਬਹੁਤ ਘੱਟ ਕਰਾਂਗੇ, ਕਿਉਂਕਿ ਲਾਈਵ ਆ ਜਿਹੜਾ ਫੇਸਬੁੱਕ ਵੱਲੋਂ ਕੱਟਿਆ ਜਾ ਰਿਹਾ ਹੈਗਾ, ਮਤਲਬ ਕਿ ਜਿਹੜੀਆਂ ਪਿਛਲੀਆਂ ਵੀਡੀਓ ਨੇ ਉਹ ਡਿਲੀਟ ਕੀਤੀਆਂ ਜਾ ਰਹੀਆਂ ਨੇ, ਜਿਹਦਾ ਕਰਕੇ ਹੁਣ ਜ਼ਿਆਦਾਤਰ ਰਿਕਾਰਡਡ ਵੀਡੀਓ ਹੀ ਪਾਇਆ ਕਰਾਂਗੇ, ਲਾਈਵ ਕਦੇ ਕਦਾਈ ਹੀ ਕਰਾਂਗੇ। ਸੋ ਇਹ ਮੇਨ ਦਾ ਸਿਸਟਮ ਸੀਗਾ, ਤਾਂ ਕਰਕੇ ਲਾਈਵ ਹੋਣਾ ਪਿਆ। ਸਿਸਟਮ ਦੀ ਗੱਲ ਕੀਤੀ ਜਾਏ ਤਾਂ ਅੱਜ ਪੱਚੀ ਫਰਵਰੀ ਹੋ ਚੁੱਕੀ ਆ। ਅੱਜ ਹਲਕਾ ਜਿਹਾ ਸਿਸਟਮ ਪਹਾੜੀ ਖੇਤਰਾਂ ਨੂੰ ਪ੍ਰਭਾਵਿਤ ਕਰ ਰਿਹਾ, ਜਿਹਦਾ ਕਰਕੇ ਪਹਾੜੀ ਖੇਤਰਾਂ 'ਚ ਹਲਕੇ ਦਰਮਿਆਨੀ ਮੀਂਹ ਦੀਆਂ ਕਾਰਵਾਈਆਂ ਵੇਖੀਆਂ ਜਾ ਰਹੀਆਂ ਨੇ ਤੇ ਮੈਦਾਨਾਂ ਵਿੱਚ ਦੀ ਵੀ ਬੱਦਲਵਾਈ ਲਗਾਤਾਰ ਗੁਜ਼ਰ ਰਹੀ ਆ। ਪੰਜਾਬ, ਹਰਿਆਣਾ, ਰਾਜਸਥਾਨ ਦੇ ਉੱਪਰ ਦੀ ਹਲਕੀ ਬੱਦਲਵਾਈ ਲਗਾਤਾਰ ਗੁਜ਼ਰ ਰਹੀ ਹੈ, ਜਿਹਦਾ ਕਰਕੇ ਕਿਤੇ ਕਿਤੇ ਹਲਕੀ ਕਿਣਮਿਣ ਜਾਂ ਛਿੜਕਾ ਹਰਾਟਾ ਅੱਜ ਸਵੇਰ ਦੁਪਹਿਰ ਕਿਤੇ ਕਿਤੇ ਦੇਖਣ ਨੂੰ ਮਿਲਿਆ, ਪਰ ਦਿਨ ਤੇ ਰਾਤਾਂ ਵਿੱਚ ਹਲਕੀ ਗਰਮਾਹਟ ਆ ਜਿਹੜੀ ਜਾਰੀ ਹੈ ਤੇ ਕੱਲ ਵੀ ਦਿਨ ਦਾ ਪਾਰਾ ਅੱਪ ਜਾ ਸਕਦਾ ਕਈ ਏਰੀਆ ਦੇ ਵਿੱਚ। ਪਰ ਬਾਵਜੂਦ ਇਸ ਦੇ ਪੱਛਮੀ ਸਿਸਟਮ ਦਾ ਅਸਰ ਪਹਾੜੀ ਖੇਤਰਾਂ 'ਚ ਬਰਕਰਾਰ ਆ। ਜੰਮੂ ਕਸ਼ਮੀਰ ਦੇ ਹੇਠਲੇ ਇਲਾਕਿਆਂ ਵਿੱਚ ਜਾਂ ਮਾਝੇ ਦੁਆਬੇ ਦੇ ਜਿਹੜੇ ਜੰਮੂ ਕਸ਼ਮੀਰ ਜਾਂ ਹਿਮਾਚਲ ਨਾਲ ਲੱਗਦੇ ਇਲਾਕੇ ਨੇ, ਉਹਨਾਂ ਵਿੱਚ ਕੱਲ ਵੀ ਕਿਤੇ ਕਿਤੇ ਗਰਜ ਚਮਕ ਵਾਲੇ ਬੱਦਲ ਹਲਕੀ ਦਰਮਿਆਨੀ ਕਾਰਵਾਈ ਦੇ ਸਕਦੇ ਆ। ਅਦਰਵਾਈਜ਼ ਦੂਜੇ ਖੇਤਰਾਂ ਦੇ ਵਿੱਚ ਕੋਈ ਖਾਸ ਐਕਟੀਵਿਟੀ ਦੀ ਸੰਭਾਵਨਾ ਨਹੀਂ ਜਾਪ ਰਹੇਗੀ। ਤੇ ਅਗਲਾ ਐਕਟਿਵ ਪੱਛਮੀ ਸਿਸਟਮ ਸਤਾਈ ਤੇ ਅਠਾਈ ਫਰਵਰੀ ਨੂੰ ਜਿਹੜਾ ਪੰਜਾਬ, ਹਰਿਆਣਾ, ਰਾਜਸਥਾਨ ਦੇ ਬਹੁਤੇ ਖੇਤਰਾਂ ਨੂੰ ਪ੍ਰਭਾਵਿਤ ਕਰ ਸਕਦਾ, ਨਾਲ ਹੀ ਜੰਮੂ ਕਸ਼ਮੀਰ, ਹਿਮਾਚਲ ਦੇ ਪਹਾੜੀ ਖੇਤਰਾਂ ਨੂੰ ਵੀ ਜਿਹੜਾ ਭਾਰੀ ਮੀਂਹ ਬਰਫ਼ਬਾਰੀ ਨਾਲ ਪ੍ਰਭਾਵਿਤ ਕਰ ਸਕਦਾਗਾ। ਸੋ ਸਤਾਈ ਫਰਵਰੀ ਨੂੰ ਜਿਹੜਾ ਸਿਸਟਮ ਦਾ ਅਸਰ ਸ਼ੁਰੂ ਹੋ ਜਾਣਾ, ਵੈਸੇ ਤਾਂ ਕੱਲ ਤੋਂ ਹੀ ਪੁਰੇ ਦੀ ਹਵਾ ਜਿਹੜੀ ਮੁੜਨੀ ਸ਼ੁਰੂ ਹੋ ਜਾਣੀ ਆ ਪੰਜਾਬ ਦੇ ਵਿੱਚ, ਜਿਹਦਾ ਕਰਕੇ ਦਿਨ 'ਚ ਵੀ ਹਲਕੀ ਗਰਮਾਹਟ ਵੇਖਣ ਨੂੰ ਮਿਲ ਸਕਦੀ ਹੈ ਤੇ ਰਾਤਾਂ ਦਾ ਪਾਰਾ ਵੀ ਜਿਹੜਾ ਅੱਪ ਜਾ ਸਕਦਾ, ਰਾਤਾਂ ਨੂੰ ਵੀ ਜਿਹੜੀ ਕਾਫੀ ਗਰਮਾਹਟ ਮਹਿਸੂਸ ਹੋ ਸਕਦੀ ਹੈ। ਅੱਜ ਰਾਤ ਨੂੰ ਵੀ ਕਾਫੀ ਗਰਮਾਹਟ ਰਹੂਗੀ ਰਾਤ ਨੂੰ ਤੇ ਕੱਲ ਰਾਤ ਨੂੰ ਵੀ ਜਿਹੜੀ ਗਰਮਾਹਟ ਦੇਖਣ ਨੂੰ ਮਿਲ ਸਕਦੀ ਹੈ। ਪਰ ਜਿਵੇਂ ਜਿਵੇਂ ਸਿਸਟਮ ਨੇੜੇ ਆਊਗਾ ਤਾਂ ਠੰਡੀਆਂ ਹਵਾਵਾਂ ਚੱਲਣੀਆਂ ਸ਼ੁਰੂ ਹੋ ਜਾਣੀਆਂ, ਜਿਹਦੇ ਨਾਲ ਹਲਕੀ ਹਲਕੀ ਰਾਹਤ ਮਿਲਣੀ ਸ਼ੁਰੂ ਹੋ ਜਾਣੀ ਹੈ। ਸਤਾਈ ਫਰਵਰੀ ਨੂੰ ਪੰਜਾਬ, ਹਰਿਆਣਾ, ਰਾਜਸਥਾਨ ਦੇ ਬਹੁਤੇ ਖੇਤਰਾਂ ਵਿੱਚ ਹਲਕੇ ਤੋਂ ਦਰਮਿਆਨੀ ਮੀਂਹ ਦੀਆਂ ਕਾਰਵਾਈਆਂ ਵੇਖਣ ਨੂੰ ਮਿਲ ਸਕਦੀਆਂ। ਹਾਲਾਂਕਿ ਉਹਨਾਂ ਵਿੱਚ ਗਰਜ ਚਮਕ ਵਾਲੇ ਬੱਦਲ ਜਿਹੜੇ ਘੱਟ ਹੋਣਗੇ, ਕਿਤੇ ਕਿਤੇ ਗਰਜ ਚਮਕ ਜ਼ਰੂਰ ਹੋ ਸਕਦੀ ਹੈਗੀ, ਪਰ ਮਾਝੇ ਦੁਆਬੇ ਦੇ ਜਿਹੜੇ ਹਿਮਾਚਲ ਨਾਲ ਜਾਂ ਜੰਮੂ ਕਸ਼ਮੀਰ ਨਾਲ ਲੱਗਦੇ ਖੇਤਰ ਨੇ, ਉਹਨਾਂ ਵਿੱਚ ਕਿਤੇ ਕਿਤੇ ਜਿਹੜਾ ਗਰਜ ਚਮਕ ਵਾਲੇ ਬੱਦਲ ਬਣਦੇ ਦਿਖਾਈ ਦੇ ਸਕਦੇ ਹੈਗੇ। ਅਠਾਈ ਫਰਵਰੀ ਨੂੰ ਸਿਸਟਮ ਦਾ ਮੇਨ ਅਸਰ ਰਹਿ ਸਕਦਾ। ਪੱਛਮੀ ਸਿਸਟਮ ਜਦੋਂ ਬਹੁਤੇ ਖੇਤਰਾਂ ਦੇ ਵਿੱਚ ਗਰਜ ਚਮਕ ਨਾਲ ਦਰਮਿਆਨੇ ਮੀਂਹ ਦੀਆਂ ਕਾਰਵਾਈਆਂ ਦੇ ਸਕਦਾਗਾ। ਮਾਝੇ ਦੁਆਬੇ ਦੀ ਗੱਲ ਕੀਤੀ ਜਾਵੇ ਤਾਂ ਅੰਮ੍ਰਿਤਸਰ, ਤਰਨਤਾਰਨ, ਜਲੰਧਰ, ਕਪੂਰਥਲਾ, ਹੁਸ਼ਿਆਰਪੁਰ, ਗੁਰਦਾਸਪੁਰ, ਪਠਾਨਕੋਟ, ਇਹਨਾਂ ਖੇਤਰਾਂ ਵਿੱਚ ਬਹੁਤੇ ਖੇਤਰਾਂ ਵਿੱਚ ਮੀਂਹ ਦਰਮਿਆਨਾ ਰਹਿ ਸਕਦਾ ਤੇ ਜਿਹੜੇ ਹਿਮਾਚਲ ਜੰਮੂ ਨਾਲ ਲੱਗਦੇ ਖੇਤਰ ਇਹਨਾਂ ਵਿੱਚ ਕਿਤੇ ਕਿਤੇ ਭਾਰੀ ਮੀਂਹ ਦੀ ਸੰਭਾਵਨਾ ਵੀ ਰਹੂਗੀ। ਤੇ ਮਾਲਵਾ ਬੈਲਟ ਜੀ ਦਾ ਪੁਆਧ ਦੀ ਇਲਾਕਿਆਂ ਦੀ ਗੱਲ ਕੀਤੀ ਆ, ਪੁਆਧ ਵਿੱਚ ਵੀ ਚੰਡੀਗੜ੍ਹ, ਰੋਪੜ, ਮੋਹਾਲੀ, ਨਵਾਂ ਸ਼ਹਿਰ, ਇਹਨਾਂ ਇਲਾਕਿਆਂ ਵਿੱਚ ਕਿਤੇ ਕਿਤੇ।
ਜਿਹੜਾ ਮੀਂਹ ਹੈਗਾ ਦਰਮਿਆਨਾ ਰਹੂ ਤੇ ਕਿਤੇ ਕਿਤੇ ਭਾਰੀ ਮੀਂਹ ਵੀ ਇਹਨਾਂ ਇਲਾਕਿਆਂ ਵਿੱਚ ਪੈ ਸਕਦਾ ਹੈਗਾ। ਮਾਲਵਾ ਬੈਲਟ ਦੇ ਇਲਾਕਿਆਂ ਦੀ ਗੱਲ ਕੀਤੀ ਜਾਏ, ਬਹੁਤੇ ਖੇਤਰਾਂ ਵਿੱਚ ਮਾਲਵਾ ਬੈਲਟ ਦੇ ਮੀਂਹ ਹਲਕਾ ਦਰਮਿਆਨਾ ਹੋਊਗਾ ਤੇ ਕੇਂਦਰੀ ਭਾਗਾਂ ਤੋਂ ਲੈ ਕੇ ਜਿਹੜੇ ਉੱਪਰ ਮਾਝੇ ਦੁਆਬੇ ਨਾਲ ਲੱਗਦੇ ਇਲਾਕੇ ਹੋਣਗੇ ਮਾਲਵਾ ਬੈਲਟ ਦੇ, ਉਹਨਾਂ ਵਿੱਚ ਕਿਤੇ ਕਿਤੇ ਭਾਰੀ ਮੀਂਹ ਦੀ ਝੱਟ ਵੀ ਜਿਹੜੀ ਲੱਗ ਸਕਦੀ ਹੈ ਤੇ ਨਾਲ ਹੁੰਦੇ ਕਿਤੇ ਕਿਤੇ ਮੋਟੀ ਗੜੇਮਾਰੀ ਵੀ ਦੇਖਣ ਨੂੰ ਮਿਲ ਸਕਦੀ ਹੈਗੀ। ਤੇ ਮੀਂਹ ਜਿਹੜਾ ਲੁਧਿਆਣਾ, ਮੋਗਾ ਜਾਂ ਫਿਰੋਜ਼ਪੁਰ ਦੇ ਉੱਪਰੀ ਇਲਾਕੇ ਆ ਗਏ, ਉਹਨਾਂ ਵਿੱਚ ਕਿਤੇ ਕਿਤੇ ਭਾਰੀ ਰਹਿ ਸਕਦਾ ਹੈਗਾ, ਜਾਂ ਜਿਹੜੇ ਫਤਿਹਗੜ੍ਹ ਸਾਹਿਬ ਦੇ ਇਲਾਕੇ ਆ ਗਏ ਜਾਂ ਬਰਨਾਲੇ ਦੇ ਇਲਾਕੇ ਆ ਗਏ ਜਾਂ ਬਠਿੰਡਾ, ਇਹਨਾਂ ਵਿੱਚ ਵੀ ਕਿਤੇ ਕਿਤੇ ਭਾਰੀ ਮੀਂਹ ਦੀ ਝੱਟ ਲੱਗ ਸਕਦੀ ਆ। ਪਰ ਬਹੁਤੇ ਖੇਤਰਾਂ ਵਿੱਚ ਮਾਲਵਾ ਬੈਲਟ ਦੇ ਮੀਂਹ ਹਲਕਾ ਦਰਮਿਆਨਾ ਰਹਿ ਸਕਦਾ ਤੇ ਕਿਤੇ ਕਿਤੇ ਮੋਟੀ ਗੜੇਮਾਰੀ ਦੇਖਣ ਨੂੰ ਮਿਲ ਸਕਦੀ ਹੈ। ਮੋਟੇ ਗੜੇਮਾਰੀ ਕਿਉਂ? ਕਿਉਂਕਿ ਜਦੋਂ ਫਰਵਰੀ ਤੇ ਮਾਰਚ ਦਾ ਮਹੀਨਾ ਆਉਂਦਾ ਨਾ, ਦਿਨ ਵਿੱਚ ਧੁੱਪਾਂ ਪੈਣ ਲੱਗ ਜਾਂਦੀਆਂ, ਜਿਵੇਂ ਹੁਣ ਵੀ ਦਿਨ ਵਿੱਚ ਗਰਮਾਹਟ ਦੇਖਣ ਨੂੰ ਮਿਲ ਰਹੀ ਆ, ਉਹਦਾ ਕਰਕੇ ਹਾਈ ਕੈਪ ਇੰਡੈਕਸ ਹੁੰਦਾ ਜਿਹੜਾ ਉਹ ਉੱਪਰ ਚੱਲ ਜਾਂਦਾ। ਇਹ ਪੈਰਾਮੀਟਰ ਆ, ਜਿਵੇਂ ਹਵਾ ਦੇ ਵਿੱਚ ਨਮੀ ਹੁੰਦੀ ਆ, ਪਾਣੀ ਹੁੰਦਾ, ਤੇ ਇਦਾਂ ਹੀ ਹਾਈ ਕੈਪ ਇੰਡੈਕਸ ਹੁੰਦਾਗਾ, ਜਿਹਦਾ ਕਰਕੇ ਸੁਪਰ ਸੈੱਲ ਬੱਦਲ ਬਣਦੇ ਨੇ ਜਿਹੜੇ ਮੋਟੀ ਗੜੇਮਾਰੀ ਨੂੰ ਅੰਜਾਮ ਦਿੰਦੇ ਨੇ। ਤਾਂ ਉਮੀਦ ਇਹ ਜਾਪ ਰਹੀ ਹੈ ਅਠਾਈ ਫਰਵਰੀ ਨੂੰ ਗਰਜ ਚਮਕ ਵਾਲੇ ਬੱਦਲ ਬਹੁਤੇ ਖੇਤਰਾਂ ਵਿੱਚ ਬਣ ਸਕਦੇ ਆ, ਪੰਜਾਬ ਵਿੱਚ ਵੀ ਬਣ ਸਕਦੇ ਆ, ਹਰਿਆਣਾ ਵਿੱਚ ਵੀ ਬਣ ਸਕਦੇ ਆ ਤੇ ਉੱਤਰੀ ਰਾਜਸਥਾਨ ਵਿੱਚ ਵੀ ਬਣ ਸਕਦੇ ਆ। ਪਰ ਜ਼ਿਆਦਾ ਸਾਰੇ ਇਹਦੇ ਇਦਾਂ ਰਹਿਣਗੇ ਕਿ ਮਾਲਵਾ ਬੈਲਟ ਦੇ ਜਿਹੜੇ ਹਰਿਆਣੇ ਨਾਲ ਲੱਗਦੇ ਇਲਾਕੇ ਨੇ ਜਾਂ ਹਰਿਆਣੇ ਦੇ ਬਹੁਤੇ ਖੇਤਰਾਂ ਵਿੱਚ ਗੜੇਮਾਰੀ ਦੀ ਸੰਭਾਵਨਾ ਰਹੂ, ਪਰ ਪੰਜਾਬ ਵਿੱਚ ਗੜੇਮਾਰੀ ਜਿਹੜੀ ਹਰਿਆਣਾ ਨਾਲੋਂ ਘੱਟ ਹੋ ਸਕਦੀ ਹੈ, ਪਰ ਕਿਤੇ ਕਿਤੇ ਗੜੇਮਾਰੀ ਪੰਜਾਬ ਵਿੱਚ ਵੀ ਦੇਖਣ ਨੂੰ ਮਿਲ ਸਕਦੀ ਹੈ ਕਿ ਮੋਟੀ ਗੜੇਮਾਰੀ ਕਿਤੇ ਕਿਤੇ ਦੇਖਣ ਨੂੰ ਮਿਲ ਸਕਦੀ ਹੈ, ਪਰ ਜ਼ਿਆਦਾਤਰ ਇਲਾਕਿਆਂ ਵਿੱਚ ਮੀਂਹ ਦੇਖਣ ਨੂੰ ਮਿਲੂਗਾ। ਮੀਂਹ ਜਿਹੜਾ ਦਰਮਿਆਨਾ ਤੇ ਕਿਤੇ ਕਿਤੇ ਭਾਰੀ ਹੋ ਸਕਦਾ ਹੈਗਾ, ਕਿਤੇ ਕਿਤੇ ਭਾਰੀ ਮੀਂਹ ਦੀ ਜਾਂ ਤੇਜ਼ ਝੱਟ ਲੱਗ ਸਕਦੀ ਹੈ, ਕਿਤੇ ਕਿਤੇ ਤਕੜੀ ਕਾਰਵਾਈ ਜਿਹੜੀ ਕਹਿ ਸਕਦੇ ਆ ਪੰਜਾਬੀ ਭਾਸ਼ਾ ਵਿੱਚ ਭਾਰੀ ਮੀਂਹ ਨੂੰ ਆਪਾਂ ਕਹਿ ਸਕਦੇ ਵੀ ਤਕੜੀ ਜਿਹੀ ਝੱਟ ਕਿਤੇ ਕਿਤੇ ਲੱਗ ਸਕਦੀ ਹੈ ਤੇ ਮੋਟੀ ਗੜੇਮਾਰੀ ਹੋ ਸਕਦੀ ਹੈ, ਕਿਉਂਕਿ ਸੁਪਰ ਸੈੱਲ ਬੱਦਲ ਬਣਨ ਦੀ ਸੰਭਾਵਨਾ। ਸੁਪਰ ਸੈੱਲ ਬੱਦਲ ਉਹ ਹੁੰਦੇ ਨੇ ਜਿਹੜੇ ਮੋਟੇ ਗੜੇਮਾਰੀ ਤਾਂ ਦਿੰਦੇ ਨੇ, ਐਚ ਪੀ ਸੁਪਰ ਸੈੱਲ ਬਣ ਸਕਦੇ ਨੇ ਹਾਈ ਪ੍ਰੈਡਿਕਸ਼ਨ ਵਾਲੇ, ਜਿਹੜੇ ਮਤਲਬ ਕਿ ਭਾਰੀ ਮੀਂਹ ਵੀ ਦਿੰਦੇ ਨੇ ਤੇ ਮੋਟੀ ਗੜੇਮਾਰੀ ਵੀ ਦਿੰਦੇ ਨੇ, ਤੇ ਕਿਤੇ ਕਿਤੇ ਜਿਹੜਾ ਬਾਬਰੋਲਾ ਜਾਂ ਟੋਰਨੇਡੋ ਬਣਨ ਦੀ ਵੀ ਸੰਭਾਵਨਾ ਜਿਹਦੇ ਵਿੱਚ ਰਹਿੰਦੀ ਹੈ। ਜਿੱਦਾਂ ਪਿਛਲੇ ਸਾਲ ਵੀ ਦੋ ਹਜ਼ਾਰ ਚੌਵੀ ਵਿੱਚ ਟੋਰਨੇਡੋ ਬਣਦਾ ਦਿਖਾਈ ਦਿੱਤਾ ਸੀਗਾ ਤੇ ਇਸ ਤੋਂ ਪਹਿਲਾਂ ਜੇ ਦੋ ਹਜ਼ਾਰ ਤੇਈ ਦੀ ਗੱਲ ਕੀਤੀ ਜਾਵੇ ਤਾਂ ਉਹਦੇ ਵਿੱਚ ਵੀ ਟੋਰਨੇਡੋ ਸਿਸਟਮ ਦੇ ਵਿੱਚ ਬਣਦਾ ਦਿਖਾਈ ਦਿੱਤਾ ਸੀ, ਕਿਉਂਕਿ ਹਾਈ ਕੈਪ ਇੰਡੈਕਸ ਜਿਹੜਾ ਜ਼ਿਆਦਾ ਸੀਗਾ। ਤਾਂ ਇਸ ਵਾਰ ਵੀ ਉਮੀਦ ਜਾਪ ਰਹੀ ਹੈ ਵੀ ਹਾਈ ਕੈਪ ਇੰਡੈਕਸ ਜਿਹੜਾ ਜ਼ਿਆਦਾ ਹੋਣ ਦੇ ਕਾਰਨ ਤੇ ਇੱਕ ਜਿਹੜਾ ਸਿਸਟਮ ਅਰਬ ਸਾਗਰ ਤੋਂ ਨਮੀ ਨੂੰ ਆਪਦੇ ਵੱਲ ਖਿੱਚੂਗਾ ਤੇ ਬੰਗਾਲ ਦੀ ਖਾੜੀ ਤੋਂ ਨਮੀ ਲੈ ਕੇ ਪੰਜਾਬ ਤੱਕ ਪੂਰਬੀ ਹਵਾਵਾਂ ਪਹੁੰਚਣਗੀਆਂ, ਜਿਹਦਾ ਕਰਕੇ ਐਚ ਪੀ ਸੁਪਰ ਸੈੱਲ ਬਣਨ ਦੀ ਸੰਭਾਵਨਾ ਰਹੂਗੀ, ਜਿਹੜਾ ਕਿਤੇ ਕਿਤੇ ਟੋਰਨੇਡੋ ਵੀ ਬਣਾ ਸਕਦਾਗਾ, ਜਿਹਦੇ ਕਾਰਨ ਕਿਤੇ ਕਿਤੇ ਟੋਰਨੇਡੋ ਜਾਂ ਉਮੀਦ ਇਹ ਰਹੂ ਵੀ ਕਿਤੇ ਕਿਤੇ ਬਾਬਰੋ ਕਿਤੇ ਹੀ ਮਤਲਬ ਕਿ ਸਾਰੇ ਏਰੀਆ 'ਚ ਹੀ ਟੋਰਨੇਡੋ ਬਣੂਗਾ, ਇਦਾਂ ਦੀ ਪੋਸੀਬਿਲਿਟੀ ਨਹੀਂ ਹੈਗੀ। ਜੇ ਬਣਿਆ ਤਾਂ ਕਿਤੇ ਕਿਸੇ ਇੱਕ ਜ਼ਿਲ੍ਹੇ 'ਚ ਬਣ ਸਕਦਾ ਜਾਂ ਇੱਕ ਜਾਂ ਦੋ ਜ਼ਿਲ੍ਹਿਆਂ ਵਿੱਚ ਕਿਤੇ ਕਿਤੇ ਬਾਬਰੋਲਾ ਜਾਂ ਟੋਰਨੇਡੋ ਬਣਨ ਦੀ ਸੰਭਾਵਨਾ ਰਹੂਗੀ। ਤਾਂ ਅਸੀਂ ਤੁਹਾਡੇ ਤੱਕ ਲਗਾਤਾਰ ਮੌਸਮ ਦੀ ਅਪਡੇਟ ਪਹੁੰਚਾਉਂਦੇ ਰਹਿੰਦੇ ਹੈਗੇ। ਤਾਂ ਕੋਸ਼ਿਸ਼ ਕਰਿਓ, ਜੇ ਕਿਤੇ ਸਤਾਈ ਜਾਂ ਅਠਾਈ ਫਰਵਰੀ ਨੂੰ ਕਿਤੇ ਬਾਬਰੋਲਾ ਜਾਂ ਟੋਰਨੇਡੋ ਬਣਦਾ ਤਾਂ ਨਾਲ ਹੁੰਦੇ ਸਾਨੂੰ ਕੰਟੈਕਟ ਕਰਿਓ, ਪੇਜ ਤੇ ਮੈਸੇਜ ਕਰਿਓ, ਅਸੀਂ ਲਾਈਵ ਅਪਡੇਟ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ ਤੇ ਤੁਹਾਡੇ ਮੈਸੇਜ ਵੀ ਦੇਖਦੇ ਰਹਾਂਗੇ। ਜੇ ਕਿਤੇ ਵੀ ਬਣਦਾ ਬਾਬਰੋਲਾ ਕਿਤੇ ਵੀ, ਤੁਸੀਂ ਸਾਨੂੰ ਨਾਲ ਹੁੰਦੇ ਅਪਡੇਟ ਜ਼ਰੂਰ ਕਰਦੇ ਰਹੋ। ਬਾਕੀ ਰਡਾਰ ਸੈਟਲਾਈਟ ਦੇ ਜ਼ਰੀਏ ਅਸੀਂ ਵੀ ਨਿਗਾਹ ਬਣਾਈ ਰੱਖਾਂਗੇ, ਕਿੱਥੇ ਜ਼ਿਆਦਾ ਜਿਹੜੀ ਐਕਟੀਵਿਟੀ ਹੋ ਸਕਦੀ ਹੈ ਜਾਂ ਕਿੱਥੇ ਮੋਟੀ ਗੜੇਮਾਰੀ ਹੋ ਸਕਦੀ, ਉਹਦੇ ਬਾਰੇ ਅਸੀਂ ਲਗਾਤਾਰ ਤੁਹਾਨੂੰ ਪੇਜ ਸਟੋਰੀਆਂ ਦੇ ਵਿੱਚ ਜਾਂ ਪੇਜ ਪੋਸਟਾਂ ਦੇ ਵਿੱਚ ਲਗਾਤਾਰ ਤੁਹਾਨੂੰ ਅਪਡੇਟ ਕਰਦੇ ਰਹਾਂਗੇ। ਬਾਕੀ ਪਹਾੜੀ ਖੇਤਰਾਂ ਦੀ ਗੱਲ ਕੀਤੀ ਜਾਵੇ ਤਾਂ ਜੰਮੂ ਕਸ਼ਮੀਰ ਤੋਂ ਲੈ ਕੇ ਹਿਮਾਚਲ ਦੇ ਪਹਾੜੀ ਖੇਤਰ ਨੇ, ਜਿਹੜੇ ਹੇਠਲੇ ਇਲਾਕੇ ਨੇ, ਪੰਜਾਬ ਨਾਲ ਲੱਗਦੇ ਇਲਾਕੇ ਨੇ, ਇਹਨਾਂ ਵਿੱਚ ਦਰਮਿਆਨੇ ਤੋਂ ਭਾਰੀ ਮੀਂਹ ਦੀ ਸੰਭਾਵਨਾ ਰਹੂ। ਬਹੁਤੇ ਖੇਤਰਾਂ ਵਿੱਚ ਭਾਰੀ ਮੀਂਹ ਪੈ ਸਕਦਾਗਾ ਤੇ ਜਿਹੜੇ ਉਚੇਰੇ ਪਹਾੜੀ ਖੇਤਰ ਨੇ, ਇਹਨਾਂ ਵਿੱਚ ਭਾਰੀ ਬਰਫ਼ਬਾਰੀ ਦੀ ਸੰਭਾਵਨਾ ਜਿਹੜੀ ਬਣਦੀ ਦਿਖਾਈ ਦੇ ਰਹੀ ਹੈਗੀ। ਤੇ ਬਾਕੀ ਪੰਜਾਬ ਵਿੱਚ ਵੀ ਬਹੁਤੇ ਖੇਤਰਾਂ ਵਿੱਚ ਤੀਹ ਐਮ ਐਮ ਤੋਂ ਲੈ ਕੇ ਚਾਲੀ ਪੰਜਾਹ ਐਮ ਐਮ ਤੱਕ ਮੀਂਹ ਰਿਕਾਰਡ ਹੋ ਸਕਦਾ ਤੇ ਕਿਤੇ ਕਿਤੇ ਪੰਜਾਹ ਸੱਠ ਮਿਲੀਮੀਟਰ ਤੋਂ ਲੈ ਕੇ ਸੌ ਮਿਲੀਮੀਟਰ ਤੱਕ ਵੀ ਜਿਹੜਾ ਮੀਂਹ ਕਿਤੇ ਕਿਤੇ ਰਿਕਾਰਡ ਹੋ ਸਕਦਾ। ਪਰ ਬਹੁਤੇ ਖੇਤਰਾਂ 'ਚ ਮੀਂਹ ਜਿਹੜਾ ਤੀਹ ਵੀਹ ਪੱਚੀ ਐਮ ਐਮ ਤੋਂ ਲੈ ਕੇ ਪੰਜਾਹ ਐਮ ਐਮ ਦੇ ਵਿਚਕਾਰ ਜਿਹੜਾ ਦਰਮਿਆਨਾ ਮੀਂਹ ਰਿਕਾਰਡ ਹੋਣ ਦੀ ਸੰਭਾਵਨਾ ਜਿਹੜੀ ਬਣੀ ਹੋਈ ਹੈਗੀ। ਸੋ ਆਉਂਦੇ ਦਿਨਾਂ ਵਿੱਚ ਲਗਾਤਾਰ ਸਿਸਟਮ ਨੂੰ ਲੈ ਕੇ ਤੁਹਾਡੇ ਨਾਲ ਅਪਡੇਟ ਸਾਂਝੀ ਕਰਦੇ ਰਹਾਂਗੇ। ਕਿਤੇ ਬਾਬਰੋਲੇ ਦੇ ਚਾਂਸ ਆਉਂਦੇ ਆ, ਉਹ ਵੀ ਤੁਹਾਡੇ ਨਾਲ ਰਡਾਰ ਦੇ ਜ਼ਰੀਏ ਅਸੀਂ ਅਪਡੇਟ ਕਰਦੇ ਰਹਾਂਗੇ ਵੀ ਕਿੱਥੇ ਬਣਨ ਦੇ ਚਾਂਸ ਨੇ। ਮਤਲਬ ਕਿ ਮੌਕੇ ਤੇ ਪਤਾ ਲੱਗ ਜਾਂਦਾ ਹੁੰਦਾਗਾ ਵੀ ਕਿਹੜੇ, ਇਹ ਜਿਹੜਾ ਪਹਿਲਾਂ ਨਹੀਂ ਪਤਾ ਲੱਗ ਸਕਦਾ। ਪਹਿਲਾਂ ਇੱਕ ਪੋਸੀਬਿਲਿਟੀ ਹੈ ਵੱਡੇ ਏਰੀਏ ਦੀ ਵੀ ਪੰਜਾਬ ਦੇ ਹਰਿਆਣਾ ਵਿੱਚ ਕਿਤੇ ਕਿਤੇ ਟੋਰਨੇਡੋ ਬਣਨ ਦੀ ਸੰਭਾਵਨਾ ਜਿਹੜੀ ਜਾਪ ਰਹੀ ਹੈਗੀ। ਇਹ ਮੌਕੇ ਤੇ ਹੀ ਪਤਾ ਲੱਗੂਗਾ ਰਡਾਰ ਤੇ ਸੈਟਲਾਈਟ ਦੇ ਜ਼ਰੀਏ ਵੀ ਇਹ ਕਿਹੜੇ ਏਰੀਏ 'ਚ ਬਣਦਾ। ਘੰਟਾ ਦੋ ਘੰਟੇ ਪਹਿਲਾਂ ਜਿਹੜਾ ਪਤਾ ਲੱਗ ਸਕਦਾ, ਉਹਦੇ ਬਾਰੇ ਲਗਾਤਾਰ ਅਪਡੇਟ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ। ਬਾਕੀ ਮੋਟੀ ਜੀ ਗੱਲ ਇਹ ਹੈ, ਸਤਾਈ ਅਠਾਈ ਫਰਵਰੀ ਨੂੰ ਬਹੁਤੇ ਖੇਤਰਾਂ ਵਿੱਚ ਹਲਕੇ ਤੋਂ ਦਰਮਿਆਨੇ, ਦਰਮਿਆਨੇ ਤੋਂ ਕਿਤੇ ਕਿਤੇ ਭਾਰੀ ਮੀਂਹ ਦੀ ਝੱਟ ਜਾਂ ਤਕੜੀ ਝੱਟ ਲੱਗ ਸਕਦੀ ਹੈ। ਬਹੁਤੇ ਖੇਤਰਾਂ 'ਚ ਮੀਂਹ ਜਿਹੜਾ ਦਰਮਿਆਨਾ ਰਹਿ ਸਕਦਾ ਪੰਜਾਬ ਹਰਿਆਣਾ ਦੇ। ਉੱਤਰੀ ਰਾਜਸਥਾਨ ਵੀ ਵਧੀਆ ਮੀਂਹ ਦੀ ਝੱਟ ਲੱਗ ਸਕਦੀ ਆ, ਪਰ ਉੱਤਰੀ ਰਾਜਸਥਾਨ ਤੇ ਹਰਿਆਣੇ ਦੇ ਵਿੱਚ ਪੰਜਾਬ ਨਾਲੋਂ ਜਿਹੜੀ ਗੜੇਮਾਰੀ ਦਾ ਅਸਾਰ ਨੇ ਜਿਹੜੇ ਉਹ ਜ਼ਿਆਦਾ ਦਿਖਾਈ ਦੇ ਰਹੇ ਨੇ। ਸੋ ਇੰਨੀ ਕੁ ਅਪਡੇਟ ਸੀ, ਜੁੜੇ ਰਹੋ ਮੌਸਮ ਪੰਜਾਬ ਦਾ ਚੈਨਲ ਦੇ ਨਾਲ ਜੀ। ਧੰਨਵਾਦ।